ਮਨ ਦੇ ਵਿੱਚ ਵਿਚਾਰ ਕਿਵੇਂ ਬਣ ਗਿਆ ਕਿ ਅੱਜ ਇਹਨਾਂ ਰੂਹਾਂ ਨਾਲ ਜਨਮ ਦਿਨ?
ਮੇਰਾ ਸ਼ੁਰੂ ਤੋਂ ਹੀ ਇਹ ਧਿਆਨ ਆ ਵੀ ਕਿਸੇ ਵੀ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ।
ਤੇ ਸੜਕ ਤੇ ਪਏ ਹੁੰਦੇ ਆ, ਉਹਨਾਂ ਨੂੰ ਬਹੁਤ ਵਧੀਆ ਸੇਵਾ ਕਰਦਾ ਵਾ। ਤੇ ਮੇਰਾ ਵੀ ਕਈ ਵਾਰੀ ਮਨ ਕਰਦਾ, ਮੈਂ ਡਾਕਟਰੀ ਲਾਈਨ 'ਚ ਹੈਗਾ ਵਾ, ਮੈਨੂੰ 10 ਸਾਲ ਹੋ ਗਏ ਆਪਣੇ ਪ੍ਰੈਕਟਿਸ ਕਰਦੇ ਨੂੰ। ਮੇਰਾ ਵੀ ਇਹੀ ਮਨ ਹੁਣ ਕਰਦਾ ਤੇ ਇਹ ਵੀਰ ਨਾਲ ਥੋੜ੍ਹਾ ਜੁੜਾਂ। ਮੈਂ ਜਦੋਂ ਮਾਲਕ ਬੁੱਧੀ ਦਾ ਦਾਨ ਬਖਸ਼ੂਗਾ, ਅਗਾਂਹ ਆਉਣ ਵਾਲੇ ਸਮੇਂ 'ਚ ਇਹਦੇ ਨਾਲ ਜੁੜੂੰਗਾ। ਪਰ ਅੱਗੇ ਤੋਂ ਮੈਂ ਜਿਹੜਾ ਵੀ ਆਪਣਾ ਬਰਥਡੇ ਆਪਣੇ ਬੱਚੇ ਦਾ ਜਾਂ ਮੇਰਾ ਹੋਊਗਾ, ਉਹ ਇਹਨਾਂ ਸਾਰੀ ਸੰਗਤ ਦੇ ਨਾਲ ਹੀ ਮਨਾਇਆ ਜਾਊਗਾ।
ਕਈ ਵਾਰੀ ਜਦੋਂ ਤੁਹਾਡੀ ਸੋਚ ਦੇ ਅਨੁਸਾਰ ਤੁਹਾਨੂੰ ਇਨਸਾਨ ਮਿਲਦਾ ਨਾ, ਤਾਂ ਉਹ ਇੱਕ ਅਲੱਗ ਹੀ ਆਨੰਦ ਹੁੰਦਾ। ਜਿਵੇਂ ਅਸੀਂ ਕਿਸੇ ਨੂੰ ਦੇਖ ਕੇ ਸਾਡੀ ਸੋਚ ਦੇ ਵਿੱਚ ਬਦਲਾਅ ਆਇਆ, ਜਿਵੇਂ ਵੀਰੇ ਨੇ ਵੀ ਕਿਹਾ ਕਿ ਪਰਮਾਤਮਾ ਨੇ ਚੇਂਜ ਦੇਣੀ ਹੈ।
On air channel ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਜ਼ਿਆਦਾਤਰ ਅਸੀਂ ਜਦੋਂ ਆਪਣਾ ਜਨਮ ਦਿਨ ਮਨਾਉਣਾ ਹੁੰਦਾ ਤਾਂ ਵੱਡੇ ਰੈਸਟੋਰੈਂਟ ਜਾਂ ਵੱਡੇ ਹੋਟਲਾਂ ਨੂੰ ਤਰਜੀਹ ਦਿੰਦੇ ਆ ਤੇ ਬੜੇ ਪੈਸੇ ਉਡਾ ਦਿੰਦੇ ਆ, ਪਰ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਵੀਰ ਵੱਲੋਂ ਜਨਮ ਦਿਨ ਮਨਾਇਆ ਜਾ ਰਿਹਾ, ਪਰ ਜਨਮ ਦਿਨ ਉਹਨਾਂ ਨਾਲ ਮਨਾਇਆ ਜਾ ਰਿਹਾ ਜਿਹੜੀਆਂ ਰੱਬੀ ਰੂਹਾਂ ਨੇ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਇਹ ਜਿਹੜੇ ਰੱਬੀ ਰੂਹਾਂ ਨੇ, ਇਹਨਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਪਰ ਜਦੋਂ ਆਪਣੇ ਸਾਥ ਨਹੀਂ ਦਿੰਦੇ ਤਾਂ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ ਉਹ ਵੀਰ ਜਿਹੜੇ ਇਹਨਾਂ ਨੂੰ ਸੰਭਾਲਦੇ ਨੇ। ਤਾਂ ਅੱਜ ਉੱਥੇ ਹੀ ਪਹੁੰਚੇ ਆ ਅੰਮ੍ਰਿਤਸਰ ਦੇ ਪਿੰਡ ਵੱਲੇ ਦੇ ਵਿੱਚ, ਜਿੱਥੇ ਕਿ ਤੇਰਾ ਆਸਰਾ ਸੇਵਾ ਸੁਸਾਇਟੀ ਵੱਲੋਂ ਜਿਹੜਾ ਇਹ ਆਸ਼ਰਮ ਚਲਾਇਆ ਜਾ ਰਿਹਾ, ਤਾਂ ਉੱਥੇ ਰੱਬੀ ਰੂਹਾਂ ਨਾਲ ਜਨਮ ਦਿਨ ਮਨਾ ਰਹੇ ਨੇ ਵੀਰ ਜਿਹੜੇ ਅੰਮ੍ਰਿਤਸਰ ਤੋਂ 30 ਕਿਲੋਮੀਟਰ ਦੂਰੋਂ ਆਏ ਨੇ। ਤਾਂ ਬਾਈ ਜੀ ਹੁਣੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਦੇ ਆ। ਵੀਰ ਜੀ, ਜਨਮ ਦਿਨ ਤਾਂ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਮਨਾਇਆ ਜਾਂਦਾ ਤੇ ਵੱਡੀਆਂ ਵੱਡੀਆਂ ਪਾਰਟੀਆਂ ਦਿੱਤੀਆਂ ਜਾਂਦੀਆਂ, ਪਰ ਤੁਸੀਂ ਅੱਜ ਜਨਮ ਦਿਨ ਮਨਾਇਆ ਇਹਨਾਂ ਰੱਬੀ ਰੂਹਾਂ ਦੇ ਨਾਲ, ਮਨ ਦੇ ਵਿੱਚ ਵਿਚਾਰ ਕਿਵੇਂ ਆ?
ਬਹੁਤ ਸੰਤੁਸ਼ਟੀ ਮਿਲੀ ਹੈ, ਜਿਹਨੂੰ ਕਹਿ ਦਈਏ ਵੀ ਇੰਨਾ ਲੱਖਾਂ ਰੁਪਈਏ ਲਾ ਕੇ ਵੀ ਨਹੀਂ ਸੰਤੁਸ਼ਟੀ ਮਿਲਦੀ ਜਿੰਨੀ ਹਜ਼ਾਰਾਂ 'ਚ ਮਿਲ ਗਈ ਹੈ।
ਪਹਿਲੀ ਵਾਰ ਇਸ ਤਰ੍ਹਾਂ ਜਨਮ ਦਿਨ ਮਨਾ ਰਹੇ ਹੋ ਜਾਂ ਪਹਿਲਾਂ ਵੀ ਐਵੇਂ ਹੀ ਜਨਮ ਦਿਨ ਮਨਾਉਂਦੇ?
ਪਹਿਲੀ ਵਾਰੀ ਮਨਾ ਰਿਹਾ ਵੀਰ ਜੀ।
ਤੇ ਮਨ ਦੇ ਵਿੱਚ ਵਿਚਾਰ ਕਿਵੇਂ ਬਣ ਗਿਆ ਕਿ ਅੱਜ ਇਹਨਾਂ ਰੂਹਾਂ ਨਾਲ ਜਨਮ ਦਿਨ ਮਨਾ?
ਮੇਰੀ ਚਲੋ ਮੈਨੂੰ ਮਾਲਕ ਨੇ ਬਹੁਤ ਨੀਵੇਂ ਤੋਂ ਅੱਜ ਬਹੁਤ ਮਾਲਕ ਦੀ ਕਿਰਪਾ ਵਾ। ਤੇ ਮੇਰਾ ਸ਼ੁਰੂ ਤੋਂ ਹੀ ਇਹ ਧਿਆਨ ਆ ਵੀ ਕਿਸੇ ਵੀ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ। ਪਿੰਡ ਲੈਵਲ ਤੇ ਜਾਂ ਜਿੱਥੇ ਮੈਨੂੰ ਲੱਗਦਾ ਵਾ ਵੀ ਇਹਦੀ ਮਦਦ ਕਰਨੀ ਚਾਹੀਦੀ ਆ, ਮੈਂ ਉੱਥੇ ਕਰਦਾ। ਪਰ ਅੱਜ ਤੇਜੀ ਵੀਰ ਨਾਲ ਮੈਨੂੰ ਕਾਫੀ ਟਾਈਮ ਤੋਂ ਮੈਨੂੰ ਕਹਿੰਦੇ ਸੀ ਵੀ ਆਪਾਂ ਜਾਣਾ ਵਾ, ਜਾਣਾ ਵਾ। ਮੈਂ ਕਿਹਾ ਚਲੋ ਜਦੋਂ ਮੇਰਾ ਕੈਟਰਿੰਗ ਦਾ ਕੰਮ ਹੈ, ਨਹੀਂ ਟਾਈਮ ਲੱਗਦਾ, ਤੇ ਤੇਜੀ ਵੀਰ ਨੂੰ ਕਹਿ ਦਈਦਾ ਵੀ ਆਹ ਚੀਜ਼ ਲੈ ਲੈ ਉੱਥੇ ਜਿਹੜੀ ਚੀਜ਼ ਦੀ ਲੋੜ ਆ। ਅੱਜ ਆਪ ਆਇਆ ਮੈਂ ਇੱਥੇ।
ਪਰ ਜਦੋਂ ਜਨਮ ਦਿਨ ਜਾਂ ਵਿਆਹ ਦੀ ਪਾਰਟੀ ਹੁੰਦੀ ਹੈ ਨਾ, ਪਹਿਲਾਂ ਰਿਸ਼ਤੇਦਾਰਾਂ ਨੂੰ ਸੱਦੇ ਪੱਤਰ ਭੇਜੇ ਜਾਂਦੇ ਨੇ, ਫਿਰ ਉਹਨਾਂ ਨੂੰ ਮਨਾਉਣਾ ਪੈਂਦਾ। ਬਹੁਤੇ ਤਾਂ ਰੁੱਸ ਜਾਂਦੇ ਨੇ ਕਿ ਸਾਨੂੰ ਇਹ ਚੀਜ਼ ਨਹੀਂ ਮਿਲੀ ਜਾਂ ਸਾਨੂੰ ਪਾਰਟੀ ਦੇ ਵਿੱਚ ਦਾਰੂ ਨਹੀਂ ਮਿਲੀ, ਇੱਥੋਂ ਦਾ ਵੀ ਹੋ ਜਾਂਦਾ। ਪਰ ਇੱਥੇ ਜਦੋਂ ਪਹੁੰਚੇ ਉਹ ਕਿਵੇਂ ਮਨ ਨੂੰ ਚੈਨ ਮਿਲਿਆ? ਕਿਉਂਕਿ ਇਹਨਾਂ ਨੇ ਡਿਮਾਂਡ ਨਹੀਂ, ਇਹਨਾਂ ਨੂੰ ਜੋ ਵੀ ਤੁਸੀਂ ਦੇਤਾ ਉਹਨਾਂ ਨਾਲ ਹੀ ਰੱਜ ਜਾਣਾ ਇਹਨਾਂ ਨੇ। ਕਿੰਨਾ ਕੁ ਮਨ ਨੂੰ ਚੈਨ ਮਿਲਿਆ?
ਬਹੁਤ ਜ਼ਿਆਦਾ ਭਾਜੀ।
ਜਿੰਨਾ ਕਿਹਾ ਜਾਵੇ ਓਨਾ ਹੀ ਥੋੜ੍ਹਾ ਵਾ। ਮਾਲਕ ਕਿਰਪਾ ਕਰੇ, ਅਗਾਂਹ ਵੀ ਜੋ ਮੇਰੇ ਕੋਲ ਸਰੂ ਪੁੱਜੂਗਾ ਮੈਂ ਕਰੂੰਗਾ।
ਮੈਂ ਦੇਖ ਰਿਹਾ ਤੁਸੀਂ ਤਿੰਨੋਂ ਭਰਾ ਹੀ ਪਹੁੰਚੇ ਇੱਥੇ। ਜ਼ਿਆਦਾਤਰ ਆਪਸ ਦੇ ਵਿੱਚ ਹੀ ਮਤਭੇਦ ਰਹਿੰਦੇ ਨੇ, ਕੋਈ ਭਰਾ ਆਂਦਾ ਨਹੀਂ ਜੀ ਅਸੀਂ ਤਾਂ ਉਹ ਰਿਸ਼ਤੇਦਾਰ ਬੁਲਾਉਣੇ ਨੇ, ਅਸੀਂ ਤਾਂ ਯਾਰਾਂ ਦੋਸਤਾਂ ਨੂੰ ਬੁਲਾਉਣਾ, ਪਰ ਤੁਸੀਂ ਤਿੰਨੋਂ ਭਰਾ ਹੀ ਇੱਥੇ ਪਹੁੰਚੇ ਹੋ, ਤਿੰਨਾਂ ਭਰਾਵਾਂ ਦਾ ਪਿਆਰ ਵੀ ਨਜ਼ਰ ਆ ਰਿਹਾ, ਕਿਵੇਂ ਦੇ?
ਵਧੀਆ ਜੀ, ਅਸੀਂ ਤਿੰਨੇ ਭਰਾ ਬਿਲਕੁਲ ਸਲਾਹ ਨਾਲ ਚੱਲਦੇ ਹਾਂ ਹਰ ਇੱਕ ਚੀਜ਼ ਨਾਲ ਜੀ।
ਜੀ।
ਹਾਂਜੀ।
ਤੇ ਬਾਈ ਜੀ, ਕਿਵੇਂ ਦੇਖਦੇ ਹੋ ਜੀ, ਵੀਰ ਨੇ ਜਨਮ ਦਿਨ ਮਨਾਇਆ ਅੱਜ ਉਹਨਾਂ ਰੱਬੀ ਰੂਹਾਂ ਨਾਲ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਪਰ ਤੁਸੀਂ ਇੱਥੇ ਪਹੁੰਚੇ ਹੋ, ਜਿੱਥੇ ਉਹਨਾਂ ਨੂੰ ਚੈਨ ਮਿਲਿਆ ਉੱਥੇ ਤੁਹਾਡੇ ਦਿਲ ਨੂੰ ਕਿੰਨਾ ਚੈਨ?
ਹਾਂ, ਬੜਾ ਵਧੀਆ ਲੱਗਾ ਮਹਾਰਾਜ। ਹਾਂ, ਇਹ ਵੀਰ ਦਾ ਬਰਥਡੇ ਬੜਾ, ਜਦੋਂ ਬਰਥਡੇ ਹੁੰਦਾ ਸਾਡਾ ਪਿਓ ਹੀ ਆ ਅਤੇ ਬੜਾ ਵਧੀਆ ਲੱਗਦਾ ਵਾ। ਅੱਜ ਪਹਿਲੀ ਵਾਰੀ ਇੱਥੇ ਆਏ ਆ ਬਰਥਡੇ ਦਾ ਭਾਜੀ ਹੁਣਾਂ ਦਾ ਮਨਾਉਣ ਅਤੇ ਸੰਗਤ ਨੂੰ ਵੇਖ ਕੇ ਬੜਾ ਵਧੀਆ ਲੱਗਾ ਸਾਨੂੰ।
ਤੁਸੀਂ ਆਪਣਾ ਜਨਮ ਦਿਨ ਵੀ ਐਵੇਂ ਮਨਾਉਣਾ ਜਾਂ ਉਹ ਰਿਸ਼ਤੇਦਾਰ ਭੈਣ ਭਰਾਵਾਂ ਨਾਲ ਮਨਾਓਗੇ?
ਨਹੀਂ, ਵੱਡੇ ਵੀਰ ਦਾ ਵੇਖ ਕੇ, ਆਪਣੇ ਪਿਓ ਦਾ ਵੇਖ ਕੇ ਬੜਾ ਵਧੀਆ ਲੱਗਾ ਅਤੇ ਇਹਨਾਂ ਇਹ ਉਪਰਾਲਾ ਅੱਜ ਕੀਤਾ ਵਾ। ਅਤੇ ਚਲੋ ਸੁਸਾਇਟੀ ਦਾ ਸਾਨੂੰ ਪਤਾ ਸੀ, YouTube 'ਤੇ ਵੇਖਦੇ ਰਹੀਦਾ, ਪਰ ਹੁਣ ਵੱਡੇ ਬ੍ਰਦਰ ਨੇ ਮਨਾਇਆ ਵਾ। ਕੋਸ਼ਿਸ਼ ਇਹੀ ਆ ਅਤੇ ਮੈਂ ਵੀ ਬਹੁਤ ਪੈਸਾ ਖਰਾਬ ਕਰਦਾ ਆਪਣੇ ਬਰਥਡੇ 'ਤੇ, ਯਾਰਾਂ ਬੇਲੀਆਂ ਨੂੰ ਸੱਦੀਦਾ, ਮੀਟ ਮੁਰਗਾ ਸ਼ਰਾਬ ਸ਼ਰੂਬ ਪਿਆਈ ਦੀ ਉਹਨਾਂ ਨੂੰ, ਅਤੇ ਪਰ ਅੱਗੇ ਤੋਂ ਅਗਾਂਹ ਇਹ ਗਲਤੀ ਨਹੀਂ ਕਰਨੀ।
ਜਿਵੇਂ ਕਿ ਦਾਰੂ ਦੇ ਹਜ਼ਾਰਾਂ ਰੁਪਈਏ ਲਾ ਦਿੰਦੇ ਆ, ਪਰ ਇੱਥੇ ਤੁਸੀਂ ਜਿਹੜਾ ਜਨਮ ਦਿਨ ਮਨਾਇਆ ਇਹਨਾਂ ਰੂਹਾਂ ਨਾਲ, ਥੋੜ੍ਹੇ ਜਿਹੇ ਪੈਸਿਆਂ ਨਾਲ ਬੜਾ ਆਸ਼ੀਰਵਾਦ ਮਿਲਣਾ, ਬੜੀਆਂ ਦੁਆਵਾਂ ਮਿਲ ਰਹੀਆਂ ਨੇ। ਕੀ ਆਪਦਾ ਉਹ ਸਹੀ ਹੈ ਜਾਂ ਇਹ ਸਹੀ ਹੈ?
ਨਹੀਂ, ਉਹ ਜਿਹੜਾ ਅਸੀਂ ਕਰਦੇ ਹਾਂ ਘਰ 'ਚ ਜਾਂ ਯਾਰ ਬੇਲੀਆਂ ਨੂੰ ਰੈਸਟੋਰੈਂਟ 'ਚ ਬੁਲਾ ਕੇ ਪਾਰਟੀ ਕਰੀਦੀ ਆ, ਪਰ ਹੁਣ ਆਹ ਵੇਖ ਕੇ ਤੇ ਮਨ ਨੂੰ ਆ ਬਹੁਤ ਠੇਸ ਲੱਗਦੀ ਅਤੇ ਅਸੀਂ ਬਰਬਾਦੀ ਕਰ ਚੁੱਕੇ ਪੈਸੇ ਦੀ। ਅਤੇ ਅਗਾਂਹ ਸਾਡੇ ਇਹੀ ਕੋਸ਼ਿਸ਼, ਮੇਰੀ ਤਾਂ ਇਹੀ ਰਹੇਗੀ ਹੁਣ ਅਗਾਂਹ ਤੋਂ ਕੋਸ਼ਿਸ਼, ਕਿਉਂਕਿ ਬੰਦੇ ਨੂੰ ਜਦੋਂ ਠੋਕਰ ਵੱਜਦੀ ਆ ਅਸਲ ਵਿੱਚ ਬਾਅਦ 'ਚ ਹੀ ਪਤਾ ਲੱਗਦਾ, ਅਤੇ ਆਪਾਂ ਜਿਹੜਾ ਸਮਾਂ ਲੰਘਾ ਚੁੱਕੇ ਹਾਂ ਉਹ ਬੜਾ ਗਲਤ ਲੰਘਾ ਚੁੱਕੇ ਹਾਂ। ਅਤੇ ਅੱਗੇ ਤੋਂ ਤਾਂ ਇਹੀ ਕੋਸ਼ਿਸ਼ ਰਹੂਗੀ ਅਤੇ ਆਪਾਂ ਆਪਣੇ ਸਾਰੀ ਟੀਮ ਨਾਲ, ਆਪਣੀ ਸੰਗਤ ਨਾਲ, ਤੇਜੀ ਵੀਰ ਸੈਂਸਰੇ ਦਾ ਬੜਾ ਕਰਦਾ ਵਾ, ਪੂਰੇ ਪਿੰਡ ਦੀ ਸਹਿਯੋਗ ਹੈਗਾ, ਬਹੁਤ ਵਧੀਆ ਕਰਦਾ ਉਪਰਾਲਾ ਵੀਰ, ਬਹੁਤ ਵਧੀਆ ਜੋਬ 'ਤੇ ਆ, ਸੇਵਾ ਬਹੁਤ ਵਧੀਆ ਕਰਦਾ। ਇਹਦੇ ਵੀਰ ਦੇ YouTube 'ਤੇ ਵੇਖਦੇ ਰਹੀਦਾ, ਜਦੋਂ ਵੇਖੀਦਾ ਤੇ ਜਿਹੜੇ ਸੜਕ 'ਤੇ ਪਏ ਹੁੰਦੇ ਆ, ਉਹਨਾਂ ਨੂੰ ਬਹੁਤ ਵਧੀਆ ਸੇਵਾ ਕਰਦਾ ਵਾ। ਅਤੇ ਮੇਰਾ ਵੀ ਕਈ ਵਾਰੀ ਮਨ ਕਰਦਾ, ਮੈਂ ਡਾਕਟਰੀ ਲਾਈਨ 'ਚ ਹੈਗਾ ਵਾ, ਮੈਨੂੰ 10 ਸਾਲ ਹੋ ਗਏ ਆਪਣੇ ਪ੍ਰੈਕਟਿਸ ਕਰਦੇ ਨੂੰ, ਮੇਰਾ ਵੀ ਇਹੀ ਮਨ ਹੁਣ ਕਰਦਾ ਤੇ ਵੀਰ ਨਾਲ ਥੋੜ੍ਹਾ ਜੁੜਾਂ। ਮੈਂ ਜਦੋਂ ਮਾਲਕ ਬੁੱਧੀ ਦਾ ਦਾਨ ਬਖਸ਼ੂਗਾ ਅਗਾਂਹ ਆਉਣ ਵਾਲੇ ਸਮੇਂ 'ਚ ਇਹਦੇ ਨਾਲ ਜੁੜੂੰਗਾ, ਪਰ ਅੱਗੇ ਤੋਂ ਮੈਂ ਜਿਹੜਾ ਵੀ ਆਪਣਾ ਬਰਥਡੇ ਆਪਣੇ ਬੱਚੇ ਦਾ ਜਾਂ ਮੇਰਾ ਹੋਊਗਾ ਉਹ ਇਹਨਾਂ ਸਾਰੀ ਸੰਗਤ ਦੇ ਨਾਲ ਹੀ ਮਨਾਇਆ ਜਾਊਗਾ।
ਹਾਂਜੀ, ਬਹੁਤ ਵਧੀਆ ਉਪਰਾਲਾ ਵੀਰਾਂ ਦਾ ਤੇ ਬੜੀ ਸੂਝ ਹੈ ਇਹਨਾਂ ਨੂੰ ਕਿ ਜਿਹੜਾ ਵੀ ਜਨਮ ਦਿਨ ਮਨਾਉਣਾ, ਚਾਹੇ ਉਹ ਬੱਚੇ ਦਾ ਹੋਵੇ ਚਾਹੇ ਵੱਡਿਆਂ ਦਾ ਹੋਵੇ, ਉਹ ਜਨਮ ਦਿਨ ਜਿਹੜਾ ਹੈ ਅੱਜ ਤੋਂ ਬਾਅਦ ਇਹਨਾਂ ਨੇ ਪ੍ਰਣ ਲਿਆ ਹੈ ਕਿ ਇਸ ਨਾਲ ਰੱਬ ਜਿਹੀਆਂ ਰੂਹਾਂ ਨਾਲ ਮਨਾਉਣਾ ਹੈ। ਤਾਂ ਬਹੁਤੇ ਵਿਰਲੇ ਹੀ ਹੁੰਦੇ ਨੇ ਜਿਹੜੇ ਇੰਨਾ ਵਧੀਆ ਸੋਚਦੇ ਨੇ। ਤਾਂ ਜਦੋਂ ਇਹਨਾਂ ਦੇ ਆਪਣਿਆਂ ਨੇ ਸਾਥ ਨਹੀਂ ਦਿੱਤਾ, ਜਿਹੜੇ ਰੂਹਾਂ ਤੁਸੀਂ ਨਜ਼ਰ ਆ ਰਹੀਆਂ ਨੇ ਤੁਹਾਨੂੰ, ਇਹਨਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਪਰ ਇਹਨਾਂ ਨੂੰ ਸੰਭਾਲਣ ਵਾਸਤੇ ਵੀ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ। ਬਹੁਤ ਸਾਰੀਆਂ ਇਹੋ ਜਿਹੀਆਂ ਰੂਹਾਂ ਨੇ ਜਿਹੜੀਆਂ ਇਹਨਾਂ ਦਾ ਸਹਾਰਾ ਬਣ ਜਾਂਦੀਆਂ ਨੇ। ਤਾਂ ਹੈਪੀ ਵੀਰ ਸਾਡੇ ਨਾਲ ਹੈ, ਵੀ ਹੈਪੀ ਵੀਰ ਹੀ ਇਸ ਪਰਿਵਾਰ ਨੂੰ ਚਲਾ ਰਿਹਾ, ਇਸ ਪਰਿਵਾਰ ਨੂੰ ਸੰਭਾਲ ਰਿਹਾ। ਹੈਪੀ ਵੀਰੇ, ਜ਼ਿਆਦਾਤਰ ਅਸੀਂ ਦੇਖਦੇ ਹਾਂ ਜਨਮ ਦਿਨ ਮਨਾਉਣਾ ਹੁੰਦਾ ਨਾ, ਵੱਡੇ ਹੋਟਲਾਂ ਰੈਸਟੋਰੈਂਟ ਵਿੱਚ ਜਾਇਆ ਜਾਂਦਾ, ਤਾਂ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਹੈ, ਤਿੰਨੋਂ ਭਰਾ ਪਹੁੰਚੇ ਨੇ ਇੱਥੇ, ਜਨਮ ਦਿਨ ਉਹਨਾਂ ਨਾਲ ਮਨਾਇਆ ਜਿਨ੍ਹਾਂ ਨੇ ਆਪਣਿਆਂ ਨੇ ਸਾਥ ਨਹੀਂ ਦਿੱਤਾ। ਕਿਵੇਂ ਦੇਖਦੇ ਹੋ?
ਸੋ ਬਹੁਤ ਵਧੀਆ ਲੱਗਦਾ ਜੀ ਜਦੋਂ ਕਈ ਵਾਰੀ ਜਦੋਂ ਤੁਹਾਡੀ ਸੋਚ ਦੇ ਅਨੁਸਾਰ ਤੁਹਾਨੂੰ ਇਨਸਾਨ ਮਿਲਦਾ ਨਾ, ਤਾਂ ਉਹ ਇੱਕ ਅਲੱਗ ਹੀ ਆਨੰਦ ਹੁੰਦਾ। ਕਿਉਂਕਿ ਮੰਨ ਲਓ ਅਸੀਂ ਲੱਗੇ ਹੋਏ ਆ, ਜਿਵੇਂ ਅਸੀਂ ਕਿਸੇ ਨੂੰ ਦੇਖ ਕੇ ਸਾਡੀ ਸੋਚ ਦੇ ਵਿੱਚ ਬਦਲਾਅ ਆਇਆ, ਜਿਵੇਂ ਵੀਰੇ ਨੇ ਵੀ ਕਿਹਾ ਕਿ ਪਰਮਾਤਮਾ ਨੇ ਚੇਂਜ ਦੇਣੀ ਹੈ, ਪਰਮਾਤਮਾ ਨੇ ਮੱਤ ਬੁੱਧੀ ਬਖਸ਼ਣੀ ਹੈ। ਚਲੋ ਜਦੋਂ ਸਾਡੀ ਸੋਚ ਵਰਗੇ ਸਾਨੂੰ ਵੀਰ ਭਰਾ ਮਿਲਦੇ ਨੇ ਤੇ ਬੜਾ ਆਨੰਦ ਆਉਂਦਾ। ਅਸੀਂ ਅਪੀਲ ਵੀ ਹਰ ਵਾਰੀ ਕਰਦੇ ਹਾਂ, ਕਈ ਵਾਰੀ ਅਸੀਂ ਭਾਵੁਕ ਹੋ ਕੇ ਕਹਿ ਵੀ ਦਿੰਦੇ ਹਾਂ ਕਿ ਤੁਸੀਂ ਹੋਟਲਾਂ ਜਾਂ ਤੁਸੀਂ ਰਿਸ਼ਤੇਦਾਰਾਂ ਨੂੰ ਬੁਲਾ ਕੇ ਤੁਸੀਂ ਫਲਾਣ ਕਰਤਾ, ਢੀਂਗ ਕਰਤਾ। ਚਲੋ ਹਰ ਇੱਕ ਦੀ ਨਿੱਜੀ ਜ਼ਿੰਦਗੀ ਆ, ਹਨਾ, ਉਹਦੇ ਤੇ ਕਈ ਵਾਰੀ ਅਸੀਂ ਵਿਚਾਰ ਰੱਖ ਸਕਦੇ ਹਾਂ, ਸਾਡਾ ਕਿੰਤੂ ਪਰੰਤੂ ਨਹੀਂ ਆ। ਪਰ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਮੰਨ ਲਓ ਜੇ ਕੋਈ ਬੰਦਾ 10,000 ਰੁਪਈਆ ਲਾਉਂਦਾ, ਉਹ ਕੋਸ਼ਿਸ਼ ਕਰੇ ਕਿ ਮੈਂ 2000 ਰੁਪਈਆ ਜਿਹੜਾ ਆ ਉਹ ਆਪਣੇ ਨੇੜੇ ਤੇੜੇ, ਇਹ ਨਹੀਂ ਕਿ ਆਸ਼ਰਮ 'ਚ ਜਾ ਕੇ ਹੀ ਆਪਦੇ ਨੇੜੇ ਤੇੜੇ, ਆਪਦੇ ਨੇੜੇ ਤੇੜੇ ਝਾਤ ਮਾਰੋ। ਕਿਸੇ ਨੂੰ ਦਵਾਈ ਦੀ ਲੋੜ ਹੈ, ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਹਰ ਪਿੰਡ ਦੇ ਵਿੱਚ ਉਹ ਇਨਸਾਨ ਬੈਠਾ ਹੁੰਦਾ ਜਿਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ। ਉਹ ਉਡੀਕ ਰਿਹਾ।
ਵੀਰੇ, ਇਹ ਰੂਹਾਂ ਬਾਰੇ ਜ਼ਰੂਰ ਦੱਸ ਦਿਓ, ਇਹ ਰੱਬੀ ਰੂਹਾਂ ਜਿਹੜੀਆਂ ਨੇ ਇਹਨਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਇਹ ਸਾਰੇ ਮੈਂਟਲੀ ਅਪਸੈਟ ਨੇ ਜਾਂ ਕਿਵੇਂ ਨੇ ਸਾਰੇ?
ਇਹਨਾਂ ਦੇ ਵਿੱਚ ਜੀ ਇਹ ਸਾਰੇ ਦਿਮਾਗੀ ਤੌਰ ਤੇ ਬਿਮਾਰ ਜਿਹੜੇ ਸਾਨੂੰ ਮਿਲਦੇ ਨੇ, ਜਿਵੇਂ ਇਹ ਸਾਡੇ ਬਜ਼ੁਰਗ ਜੀ ਆ ਜੀ, ਇਹਨਾਂ ਨੇ ਕਾਫੀ ਸਾਲ ਜਿਹੜੀ ਆ ਉਹ ਸੇਵਾ ਨਿਭਾਈ, ਗੁਰੂ ਸਾਹਿਬ ਨੇ ਇਹਨਾਂ ਤੋਂ ਸੇਵਾ ਲਈ, ਪਰ ਅੰਤਮ ਸਮੇਂ ਜਦੋਂ ਬਜ਼ੁਰਗ ਹੋ ਗਏ ਆ, ਫਿਰ ਇਹਨਾਂ ਨੂੰ ਕੋਈ ਆਸਰਾ ਚਾਹੀਦਾ ਸੀ, ਸਹਾਰਾ ਚਾਹੀਦਾ ਸੀ, ਤੇ ਉਹ ਸਹਾਰਾ ਪਰਮਾਤਮਾ ਨੇ ਸਾਨੂੰ ਬਣਾਇਆ। ਅਸੀਂ ਭਾਗਾਂ ਵਾਲੇ ਆ। ਬਾਕੀ ਇਹਨਾਂ ਦਾ ਅਜੇ ਪਰਿਵਾਰ ਬਾਰੇ ਸਾਨੂੰ ਕੋਈ ਨਹੀਂ ਪਤਾ। ਇਹ ਸਾਡੇ ਸਰਦਾਰ ਬੰਤਾ ਸਿੰਘ ਜੀ ਆ ਜੀ, ਜਿਹੜੇ ਸਾਨੂੰ ਚੂਲਾ ਟੁੱਟੇ ਦੌਰਾਨ ਮਿਲੇ ਸੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਗੁਰੂ ਘਰਾਂ 'ਚ ਸੇਵਾ ਨਿਭਾਈ, ਪਰ ਜਦੋਂ ਬਿਮਾਰ ਹੋਏ, ਚੂਲਾ ਟੁੱਟਿਆ, ਉਦੋਂ ਸਭ ਸਾਥ ਛੱਡ ਗਏ। ਉਹ ਕਮੇਟੀਆਂ ਵੀ ਛੱਡ ਗਈਆਂ, ਇਹਨਾਂ ਦੇ ਆਪ ਦੇ ਭਣੇਵੇਂ, ਆਪ ਦੇ ਭਤੀਜੇ, ਭਰਾ ਸਭ ਸਾਥ ਛੱਡ ਗਏ। ਇਹ ਵੀ ਸਾਨੂੰ ਲਵਾਰਸ ਮਿਲੇ, ਅੱਜ 2.75 ਸਾਲ ਹੋ ਗਏ ਆ, ਅਜੇ ਤੱਕ ਕਿਸੇ ਨੇ ਫੋਨ ਤੇ ਵੀ ਸੁੱਖ ਸਾਂਦ ਨਹੀਂ ਪੁੱਛੀ।
ਹੈਪੀ ਵੀਰ, ਇਹਨਾਂ ਵੱਡਿਆਂ ਨੇ ਸਾਨੂੰ ਪਾਲਿਆ ਹੁੰਦਾ, ਪਰ ਜਦੋਂ ਇਹਨਾਂ ਨੂੰ ਸੰਭਾਲਣ ਦੀ ਵਾਰੀ ਆਉਂਦੀ, ਅਸੀਂ ਬਹੁਤ ਦੂਰ ਭੇਜ ਦਿੰਦੇ ਇਹਨਾਂ ਨੂੰ, ਸੋਚਦੇ ਹਾਂ ਸਾਡੇ ਨਾਲ ਰਿਸ਼ਤਾ ਹੀ ਹੈ ਨਹੀਂ ਹੈ। ਪਰ ਮੈਂ ਉਹਨਾਂ ਵੀਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ, ਇਹ ਤੁਹਾਡੇ ਆਪਣੇ ਨੇ ਯਾਰ, ਇਹਨਾਂ ਦੀ ਵਜ੍ਹਾ ਨਾਲ ਹੀ ਤੁਸੀਂ ਜਨਮ ਲਿਆ ਤਾਂ ਇਹਨਾਂ ਦੀ ਵਜ੍ਹਾ ਦੇ ਨਾਲ ਹੀ ਤੁਸੀਂ ਕਿਸੇ ਅਹੁਦੇ ਤੇ ਪਹੁੰਚਦੇ ਹੋ। ਇਹ ਰੂਹਾਂ ਨੂੰ ਸੰਭਾਲਣ ਦੀ ਲੋੜ ਹੈ, ਇਹਨਾਂ ਦਾ ਸਾਥ ਦੇਣ ਦੀ ਲੋੜ ਹੈ। ਜਿੱਥੇ ਹੈਪੀ ਜਿਹੇ ਵੀਰ ਇਹਨਾਂ ਨੂੰ ਸੰਭਾਲ ਰਹੇ ਨੇ, ਤੇਜੀ ਜਿਹੇ ਵੀਰ ਇਹਨਾਂ ਦਾ ਸਹਾਰਾ ਬਣਦੇ ਨੇ, ਜੇ ਤੁਸੀਂ ਵੀ ਸਹਾਰਾ ਬਣੇ ਹੋ ਤਾਂ ਇਹ ਆਸ਼ਰਮ ਬਣਨ ਦੀ ਲੋੜ ਨਾ ਪਵੇ, ਕਿਉਂਕਿ ਜੇ ਆਸ਼ਰਮ ਬਣਦੇ ਨੇ ਤਾਂ ਰੱਬ ਜਿਹੇ ਫਰਿਸ਼ਤੇ ਵੀ ਬਣ ਜਾਂਦੇ ਨੇ। ਤਾਂ ਹੈਪੀ ਵੀਰੇ, ਬਹੁਤ ਵਧੀਆ ਉਪਰਾਲਾ ਵੀ ਇਹਨਾਂ ਦਾ ਵੀ ਤੇ ਤੁਹਾਡਾ ਵੀ, ਤੇ ਵੀਰਾਂ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਜੀ ਇਹਨਾਂ ਦੀ ਤਾਂ ਜਿੰਨੀ ਸੋਭਾ ਕੀਤੀ ਜਾਵੇ ਉਹ ਘੱਟ ਹੈ, ਕਿਉਂਕਿ ਇੱਕ ਤਾਂ ਅਰਦਾਸ ਸਭ ਤੋਂ ਪਹਿਲਾਂ ਜਿਹੜੇ ਵੀਰ ਭੈਣ ਭਾਈ ਦੇਖ ਰਹੇ ਨੇ ਉਹ ਵੀ ਅਰਦਾਸ ਇੱਕ ਇਹਨਾਂ ਪਰਿਵਾਰਕ ਮੈਂਬਰਾਂ ਦੀ ਵੀ ਚੜ੍ਹਦੀ ਕਲਾ ਦੀ ਕਰਨ, ਇਹਨਾਂ ਵੀਰਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਨ, ਤੇ ਨਾਲ ਦੀ ਨਾਲ ਇਹ ਅਰਦਾਸ ਜ਼ਰੂਰ ਕਰਨ ਕਿ ਪਰਮਾਤਮਾ ਸਾਨੂੰ ਮੱਤ ਤੇ ਸਮੱਤ ਬਖਸ਼ੇ। ਜਿਹੜਾ ਸਾਡਾ ਕਿਉਂਕਿ ਮਾਇਆ ਹਮੇਸ਼ਾ ਕਲੈਣੀ ਹੈ, ਕਈ ਵਾਰੀ ਇਨਸਾਨ ਮਾਇਆ ਨੂੰ ਦੇਖ ਕੇ ਡੋਲ ਵੀ ਜਾਂਦਾ। ਵਾਹਿਗੁਰੂ ਪਰਮਾਤਮਾ ਮਾਇਆ ਦੇ ਮੋਹ ਨਾ ਫਸਣ ਦੇਵੇ।
ਅਕਾਲ ਪੁਰਖ ਤੰਦਰੁਸਤੀ ਬਖਸ਼ੇ, ਕਿਉਂਕਿ ਤੰਦਰੁਸਤੀ ਆ ਤਾਂ ਹੀ ਅਸੀਂ ਕਿਸੇ ਦਾ ਸਹਾਰਾ ਬਣ ਸਕਦੇ ਆ। ਜੇ ਸਾਡੇ ਕੋਲ ਤੰਦਰੁਸਤੀ ਨਹੀਂ ਹੈਗੀ, ਸਾਡੇ ਕੋਲ ਚੰਗੀ ਸੋਚ ਨਹੀਂ ਹੈਗੀ, ਤਾਂ ਅਸੀਂ ਕਿਸੇ ਦਾ ਸਹਾਰਾ ਨਹੀਂ ਬਣ ਸਕਦੇ। ਬਾਕੀ ਇਹ ਵੀ ਤੁਹਾਡੇ ਆਪਣੇ ਆ, ਹੋਰ ਵੀ ਭੈਣ ਭਾਈ ਜਿਹੜੇ ਆ ਇਹਨਾਂ ਦਾ ਸਹਾਰਾ ਬਣ ਸਕਦੇ ਆ, ਕਿਉਂਕਿ ਖੂਨ ਦਾ ਰਿਸ਼ਤਾ ਰਿਸ਼ਤਾ ਹੀ ਨਹੀਂ ਹੁੰਦਾ, ਰਿਸ਼ਤਾ ਇੱਕ ਇਨਸਾਨੀਅਤ ਦਾ ਵੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਿਸ਼ਤਾ ਸਿਰਫ ਇਨਸਾਨੀਅਤ ਦਾ ਹੀ ਨਿਭੂਗਾ। ਆਪਾਂ ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਦੇਖਦੇ ਆ, ਇੱਕ ਪਿਓ ਆਪਣੇ ਪੁੱਤ ਨੂੰ ਕੁੱਟ ਰਿਹਾ, ਠੀਕ ਹੈ ਜੀ, ਮਾਂ ਜਿਹੜੀ ਆ ਉਹ ਬੱਚਿਆਂ ਨੂੰ ਕੁੱਟ ਰਹੀ ਆ, ਬੱਚਿਆਂ ਨੂੰ ਮਾਰ ਰਹੀ ਆ, ਨੂੰਹ ਜਿਹੜੀ ਆਪਣੀ ਮਾਂ ਨੂੰ ਕੁੱਟ ਰਹੀ, ਸੱਸ ਨੂੰ ਕੁੱਟ ਰਹੀ ਆ। ਸੋ ਰਿਸ਼ਤੇ ਤਾਂ ਬਹੁਤ ਤਾਰ-ਤਾਰ ਹੋ ਰਹੇ ਨੇ, ਪਰ ਜਿਹੜਾ ਇਨਸਾਨੀਅਤ ਦਾ ਰਿਸ਼ਤਾ ਆ ਉਹ ਧੁਰ ਤੱਕ ਨਿਭੇਗਾ, ਉਹ ਇੱਥੇ ਵੀ ਤੇ ਅੱਗੇ ਵੀ ਨਿਭੂਗਾ। ਬਾਕੀ ਸਾਰਿਆਂ ਦਾ ਹੀ ਧੰਨਵਾਦ ਜੀ।
ਜ਼ਰੂਰ ਜੀ, ਇਨਸਾਨੀਅਤ ਦਾ ਰਿਸ਼ਤਾ ਜਿਹੜਾ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ। ਜੇ ਮੰਜ਼ਿਲ ਤਾਈਂ ਪਹੁੰਚਣਾ ਤਾਂ ਰਾਹ ਦੱਸਣ ਵਾਲੇ ਵੀ ਬਹੁਤ ਜ਼ਰੂਰੀ ਹੁੰਦੇ ਨੇ। ਤਾਂ ਜਿਹੜੇ ਵੀਰਾਂ ਨੂੰ, ਇਹਨਾਂ ਵੀਰਾਂ ਨੂੰ ਰਾਹ ਦੱਸਿਆ ਹੈ ਤੇਜੀ ਰੰਧਾਵਾ ਜੀ, ਜਿਹੜੇ ਕਿ ਹਮੇਸ਼ਾ ਹੀ ਉਹਨਾਂ ਦਾ ਸਹਾਰਾ ਬਣ ਜਾਂਦੇ ਨੇ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ ਹੁੰਦਾ ਤੇ ਲੋੜਵੰਦਾਂ ਦੀ ਬਾਂਹ ਫੜਦੇ ਨੇ। ਤੇਜੀ ਰੰਧਾਵਾ ਵੀਰ ਹੈ, ਨੌਜਵਾਨ ਵੀਰ ਹੈ, ਪਰ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਕਿਉਂਕਿ ਇਹ ਸੰਸਥਾਵਾਂ ਦੇ ਨਾਲ ਜਿੱਥੇ ਜੁੜਨਾ ਜਾਂ ਆਪਣਾ ਸਮਾਂ ਦੇਣਾ ਸਭ ਤੋਂ ਵੱਡਾ ਚੀਜ਼ ਹੁੰਦੀ ਹੈ। ਉੱਥੇ ਜੇ ਵੀਰ ਅੱਜ ਪਹੁੰਚੇ ਨੇ ਇੱਥੋਂ ਤਾਈਂ, ਤਾਂ ਮੰਜ਼ਿਲ ਉਹੀ ਪਹੁੰਚਦਾ ਹੈ ਜਿੱਥੋਂ ਜਿਹੜਾ ਰਾਹ ਦੱਸਦਾ ਹੈ, ਤੇ ਵੀਰ ਨੇ ਰਾਹ ਜ਼ਰੂਰ ਦੱਸਿਆ ਇਹਨਾਂ ਨੂੰ। ਤੇ ਜੀ ਵੀਰੇ, ਬਹੁਤ ਵਧੀਆ ਉਪਰਾਲਾ ਤੁਹਾਡਾ, ਜਿੰਨੇ ਵੀ ਤੁਹਾਡੇ ਯਾਰ ਦੋਸਤ ਨੇ ਜਾਂ ਪਿੰਡ ਵਾਲੇ ਨੇ, ਤੁਸੀਂ ਉਹਨਾਂ ਨੂੰ ਵਧੀਆ ਰਾਹ ਪਾ ਰਹੇ ਹੋ। ਜਨਮ ਦਿਨ ਮਨਾਉਣ ਲਈ ਤਾਂ ਵੱਡੇ ਵੱਡੇ ਹੋਟਲ ਨੇ, ਵੱਡੇ ਵੱਡੇ ਰੈਸਟੋਰੈਂਟ ਨੇ, ਪਰ ਤੁਸੀਂ ਜੇ ਇੱਥੇ ਲੈ ਆਉਂਦੇ ਹੋ, ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਹੋ ਜਾਂਦੇ ਨੇ। ਕਿਉਂ ਮਨ ਦੇ ਵਿੱਚ ਵਿਚਾਰ ਆਉਂਦਾ ਕਿ ਇਸ ਲਾਈਨ ਨੂੰ ਇਸ ਤਰ੍ਹਾਂ ਹੀ ਬਰਕਰਾਰ?
ਵੀਰ ਜੀ, ਜਦੋਂ ਹੁਣ ਆਪਾਂ ਵੇਖੀਦਾ ਦੁਨੀਆਦਾਰੀ 'ਚ ਇਹਨਾਂ ਤੱਕ ਪਹੁੰਚੀਦਾ, ਵੇਖੀਦਾ ਵੀ ਵਿਚਾਰੇ ਇਹ ਵੀ ਤਰਸਦੇ ਆ ਕਿਸੇ ਚੀਜ਼ ਨੂੰ, ਇਹ ਵੀ ਚਾਹੁੰਦੇ ਆ ਵੀ ਸਾਡਾ ਵੀ ਕੋਈ ਆਪਣਾ ਬਣ ਕੇ ਆਵੇ, ਕੋਈ ਭੈਣ, ਕੋਈ ਪਿਓ, ਕੋਈ ਭਰਾ ਬਣ ਕੇ ਆਵੇ। ਵੇਖੋ ਵੀ ਸਾਰੇ ਚਿਹਰੇ ਖੁਸ਼ ਵੀ ਅੱਜ ਕਿਸੇ ਨੇ ਆਉਣਾ ਆ, ਸਾਰੇ ਵੇਖੋ ਵਧੀਆ ਤਿਆਰ ਹੋਏ ਆ। ਇਹ ਆਪਣੇ ਘਰਾਂ 'ਚ ਵੀ ਰਹਿ ਸਕਦੇ ਆ, ਆਸ਼ਰਮ ਇਹ ਚੰਗੀ ਚੀਜ਼ ਨਹੀਂ ਹੈਗੀ ਵੀ ਆਸ਼ਰਮ ਹੋਣਗੇ ਓਨੇ ਲੋਕੀ ਘਰੋਂ ਬਾਹਰ ਕੱਢਦੇ ਲੋਕਾਂ ਨੂੰ।
ਜੀ।
ਇਹ ਕਰਕੇ ਮੈਂ ਇਹ ਚਾਹੁੰਦਾ ਵੀ ਆਪੋ ਆਪਣੇ ਪਰਿਵਾਰ ਸਾਂਭੋ। ਜੇ ਤੁਹਾਨੂੰ ਜ਼ਿਆਦਾ ਜ਼ਿਆਦਾ ਲੋਕੀ ਜਿਹੜੇ ਕਰਦੇ ਆ ਉਹ ਇਸ ਸਮਾਜ ਵੱਲੋਂ ਨਕਾਰੇ ਹੋਏ ਆ ਵੀ ਜਣ ਕੋਈ ਸਾਂਭਣ ਵਾਲਾ ਨਹੀਂ ਹੈਗਾ ਵੀ ਉਹਨਾਂ ਨੂੰ ਹੀ ਕੱਢਿਆ ਜਾਂਦਾ ਘਰੋਂ।
ਪਰ ਜਨਮ ਦਿਨ ਮਨਾਉਣਾ ਇਹਨਾਂ ਰੂਹਾਂ ਦੇ ਨਾਲ ਬਹੁਤ ਵਧੀਆ ਹੈ। ਮੈਨੂੰ ਤੇ ਆਪ ਨੂੰ ਬਹੁਤ ਮਨ ਨੂੰ ਚੈਨ ਮਿਲਿਆ ਜੀ, ਇਹੋ ਜਿਹੇ ਇਨਸਾਨ ਵੀ ਹੈ ਨੇ ਜਿਹੜੇ ਅੱਜ ਵੀ ਸੋਚਦੇ ਨੇ ਕਿ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਉਹਨਾਂ ਦੇ ਨਾਲ ਜਨਮ ਦਿਨ ਮਨਾਇਆ ਜਾਵੇ। ਵੀਰਾਂ ਦਾ ਵਧੀਆ ਉਪਰਾਲਾ ਹੈ, ਕਿਵੇਂ ਦੇਖਦੇ ਹੋ?
ਹਾਂ, ਬੜਾ ਵਧੀਆ। ਹੁਣ ਇੱਕ ਵੱਡੇ ਭਰਾ ਨੇ ਜਨਮ ਦਿਨ ਮਨਾਇਆ, ਛੋਟਾ ਭਰਾ ਵੀ ਸੋਚਦਾ ਵੀ ਮੈਂ ਅਗਲੀ ਵਾਰ ਮਹਿੰਗੇ ਹੋਟਲਾਂ 'ਚ ਜਾਂ ਸ਼ਰਾਬਾਂ ਜਾਂ ਮੀਟ ਖਵਾ ਕੇ ਨਹੀਂ ਪਾਉਣਾ, ਮੈਂ ਵੀ ਇੱਥੇ ਪਹੁੰਚੂਗਾ। ਚਲੋ ਹਰ ਇੱਕ ਨੂੰ ਨਹੀਂ ਪਤਾ ਹੁੰਦਾ ਵੀ ਇੱਕ ਦੂਜੇ ਵੱਲ ਆਪਾਂ ਵੇਖ ਕੇ ਐਕਸਪਾਇਰ ਹੁੰਦੇ ਆ ਵੀ ਚਲੋ ਉਹ ਉੱਥੇ ਗਿਆ ਸੀ ਤੇ ਮੈਂ ਵੀ ਇੱਥੇ ਜਾਵਾਂ। ਇਸ ਕਰਕੇ ਮੈਂ ਤਾਂ ਇਹੋ ਚਾਹੁੰਦਾ ਹਾਂ ਵੀ ਵੱਧ ਤੋਂ ਵੱਧ ਅਵੇਅਰਨੈਸ ਦੇਣੀ ਚਾਹੀਦੀ ਵੀ ਆਹ ਵੀ ਇੱਕ ਗੁਰੂ ਦਾ ਘਰ ਮੰਦਿਰ ਆ ਵੀ ਜਿੱਥੇ ਰੱਬ ਵਰਗੀਆਂ ਰੂਹਾਂ ਰਹਿੰਦੀਆਂ ਆ, ਤੇ ਸਾਨੂੰ ਇਹਨਾਂ ਬਾਰੇ ਵੀ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਇਹ ਵੀ ਰੂਹਾਂ ਕਿਸੇ ਨੂੰ ਕਿਸੇ ਦੀ ਵੇਟ ਕਰਦੀਆਂ ਆ ਵੀ ਸਾਡੇ ਨਾਲ ਵੀ ਕੋਈ ਤਿਉਹਾਰ ਮਨਾਵੇ ਜਾਂ ਸਾਡੇ ਜਾ ਕੇ ਕੋਈ ਖੁਸ਼ੀ ਸਾਂਝੀ ਕਰੇ ਤੇ ਇਹ ਵੀ ਖੁਸ਼ ਹੁੰਦੇ ਆ, ਕਿਉਂਕਿ ਇਹ ਵਿਚਾਰੇ ਚਾਰ ਦੀਵਾਰੀ 'ਚ ਰਹਿਣੇ ਆ, ਬਾਹਰ ਘੁੰਮ ਫਿਰ ਨਹੀਂ ਸਕਦੇ ਵੀ। ਇਸ ਕਰਕੇ ਮੈਂ ਤਾਂ ਇਹੋ ਚਾਹੁੰਦਾ ਵੀ ਵੱਧ ਤੋਂ ਵੱਧ ਲੋਕਾਂ ਨੂੰ ਦੱਸੋ ਵੀ ਇਹ ਵੀ ਸੰਸਥਾਵਾਂ ਹੈਗੀਆਂ ਜਿੱਥੇ ਸਮਾਜ ਵੱਲੋਂ ਜਾਂ ਆਪਣੇ ਵੱਲੋਂ ਨਕਾਰੇ ਹੋਏ ਲੋਕ ਰਹਿੰਦੇ ਆ, ਜਿਨ੍ਹਾਂ ਨਾਲ ਆਪਾਂ ਖੁਸ਼ੀ ਸਾਂਝੀ ਜਾ ਕੇ ਕਰੀਏ।
ਤੇ ਜੀ ਵੀਰ, ਜ਼ਿਆਦਾਤਰ ਜਨਮ ਦਿਨ ਜਿਹੜੇ ਨੌਜਵਾਨ ਮੁੰਡੇ ਮਨਾਉਂਦੇ ਨੇ ਨਾ, ਦਾਰੂ ਦੀਆਂ ਪਾਰਟੀਆਂ ਚੱਲਦੀਆਂ ਨੇ, ਰਾਤ ਨੂੰ ਬਰਥਡੇ ਪਾਰਟੀ ਚੱਲਦੀ ਹੈ 12-12 ਵਜੇ ਤਾਈਂ।
ਇੰਨਾ ਵੇਸਟ ਹੁੰਦਾ ਭੋਜਨ, ਇੰਨਾ ਬਰਬਾਦ ਹੁੰਦਾ ਭੋਜਨ ਕਿ ਆਪਾਂ ਨੂੰ ਸਮਝ ਤੋਂ ਪਰੇ ਹੁੰਦਾ, ਹਜ਼ਾਰਾਂ ਰੁਪਈਏ ਵਰਤਦੇ ਆ। ਪਰ ਜਦੋਂ ਇਸ ਤਰ੍ਹਾਂ ਕਿਸੇ ਨੂੰ ਪੈਸੇ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਅਸੀਂ 10 ਰੁਪਈਏ, 5 ਰੁਪਈਏ ਲੱਭਦੇ ਆ। ਪਰ ਮੈਨੂੰ ਯਾਦ ਆ ਕਿ ਜਿਵੇਂ ਵੀ ਜਨਮ ਦਿਨ ਮਨਾਉਣੇ ਚਾਹੀਦੇ ਨੇ, ਇਸ ਤਰ੍ਹਾਂ ਹੀ ਮਨਾਉਣੇ ਚਾਹੀਦੇ ਨੇ। ਕੀ ਕਹਿਣਾ ਚਾਹੋਗੇ?
ਹਰ ਕੋਈ ਇਹ ਸੋਚਦਾ ਵੀ ਆਪਾਂ ਹੋਟਲਾਂ 'ਚ ਲੱਖਾਂ ਰੁਪਈਏ ਲਾ ਦਈਏ, ਜੇ ਕਿਸੇ ਸੰਸਥਾ 'ਚ ਜਾ ਕੇ ਗੁਰਦੁਆਰੇ ਜਾਈਏ ਤਾਂ ਉੱਥੇ 10 ਰੁਪਈਏ ਦਈਏ, 10 ਰੁਪਈਏ ਵੀ ਉਹ ਦੇਣੇ ਆਪਾਂ ਜਿਹੜੇ ਦੁਕਾਨ ਤੇ ਚੱਲਣੇ ਨਹੀਂ ਹੈ। ਹਾਂ, ਤੇ ਇਸ ਕਰਕੇ ਮੈਂ ਚਾਹੁੰਦਾ ਵੀ ਫਾਲਤੂ ਕੇਕ ਹੋਟਲਾਂ 'ਚ ਸੁੱਟਣ ਦੀ ਬਜਾਏ ਜਾਂ ਇੰਨੀ ਰਸਦ ਵੇਸਟ ਕਰਨ ਦੀ ਬਜਾਏ ਇਹਨਾਂ ਤੱਕ ਪਹੁੰਚੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੇਕ ਦੀ ਕੀ ਕੀਮਤ ਆ ਤੇ ਕੀ ਖਾਣ ਪੀਣ ਦੀ ਚੀਜ਼ਾਂ ਦੀ ਕੀਮਤ ਹੈ, ਕਿਉਂਕਿ ਉਹ ਚੀਜ਼ਾਂ ਖਾਣ ਨੂੰ ਇਹ ਲੋਕ ਤਰਸਦੇ ਆ ਵਿਚਾਰੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਜੀ ਅੰਮ੍ਰਿਤਸਰ ਦੇ ਵੱਲੇ ਪਿੰਡ ਦੀਆਂ ਨੇ, ਜਿੱਥੇ ਕਿ ਅੱਜ ਵੀਰ ਵੱਲੋਂ, ਨੌਜਵਾਨ ਵੀਰ ਵੱਲੋਂ ਜਿਹੜਾ ਜਨਮ ਦਿਨ ਮਨਾਇਆ ਗਿਆ। ਜਨਮ ਦਿਨ ਵੀ ਬਹੁਤ ਵਧੀਆ ਉਪਰਾਲਾ ਹੈ, ਰੱਬੀ ਰੂਹਾਂ ਦੇ ਨਾਲ ਜਨਮ ਦਿਨ ਮਨਾਇਆ ਹੈ। ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਜੇ ਜਨਮ ਦਿਨ ਮਨਾਉਣਾ ਤਾਂ ਇਸ ਤਰ੍ਹਾਂ ਮਨਾਉਣਾ ਕਿ ਪੈਸੇ ਦੀ ਬਰਬਾਦੀ ਨਾ ਹੋਵੇ, ਭੋਜਨ ਦੀ ਬਰਬਾਦੀ ਨਾ ਹੋਵੇ। ਇਹਨਾਂ ਰੱਬੀ ਰੂਹਾਂ ਤਾਈਂ ਉਹ ਚੀਜ਼ਾਂ ਪਹੁੰਚ ਜਾਣ ਤਾਂ ਇਹਨਾਂ ਦੇ ਦਿਲ ਨੂੰ ਚੈਨ, ਤਾਂ ਜਨਮ ਦਿਨ ਮਨਾਉਣ ਨਾਲ ਜਿੱਥੇ ਦੁਆਵਾਂ ਮਿਲਦੀਆਂ ਨੇ, ਅਸੀਸਾਂ ਮਿਲ ਰਹੀਆਂ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air channel ਦੇ ਨਾਲ।